ਇਮਲੀ ਦੀ ਖੱਟੀ ਮਿੱਠੀ ਚਟਨੀ ਕੋਈ ਵੀ ਸਨੈਕ ਹੋਵੇ ਉਹਦਾ ਮਜ਼ਾ ਦੁੱਗਣਾ ਕਰ ਦਿੰਦੀ ਆ ਤੇ ਇਹ ਚਟਨੀ ਬਣਾਉਣੀ ਬਹੁਤ ਹੀ ਜ਼ਿਆਦਾ ਸੌਖੀ ਆ। ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਇਮਲੀ ਦੀ ਇਹ ਖੱਟੀ ਮਿੱਠੀ ਜਿਹੀ ਚਟਨੀ ਬਣਾ ਕੇ ਤਿਆਰ ਕਰਾਂਗੇ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਜੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਇਮਲੀ ਦੀ ਇਹ ਖੱਟੀ ਮਿੱਠੀ ਜਿਹੀ ਚਟਨੀ ਬਣਾਉਣ ਵਾਸਤੇ ਮੈਂ 200 ਗ੍ਰਾਮ ਦੇ ਕਰੀਬ ਇੱਥੇ ਇਮਲੀ ਲੈ ਲਈ ਆ। ਮੈਂ ਇਹ ਚਟਨੀ ਗੁੜ ਪਾ ਕੇ ਬਣਾਵਾਂਗੀ। ਤੁਸੀਂ ਜੇਕਰ ਖੰਡ ਪਾ ਕੇ ਬਣਾਓਗੇ ਤੇ ਤੁਹਾਨੂੰ ਮੈਂ ਜਿੱਦਾਂ ਦੱਸਾਂਗੀ ਤੁਸੀਂ ਉਹ ਤਰੀਕਾ ਵਰਤਣਾ ਹੈ। ਗੁੜ ਵਾਲੀ ਚਟਨੀ ਬਣਾਉਣ ਲਈ ਮੈਂ ਇੱਥੇ ਜਿੰਨੀ ਇਮਲੀ ਲਈ ਸੀ ਉਹਦੇ ਤੋਂ ਥੋੜ੍ਹਾ ਜਿਹਾ ਘੱਟ ਗੁੜ ਲੈ ਲਿਆ ਹੈ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਗਰਮ ਪਾਣੀ ਪਾ ਕੇ ਇਹਨੂੰ 1 ਘੰਟੇ ਵਾਸਤੇ ਇਸੇ ਤਰ੍ਹਾਂ ਹੀ ਭਿਉਂ ਕੇ ਰੱਖ ਦੇਣਾ ਹੈ ਤਾਂ ਜੋ ਗੁੜ ਵੀ ਪਿਘਲ ਜਾਵੇ। 1 ਘੰਟੇ ਬਾਅਦ ਇਹ ਚੰਗੀ ਤਰ੍ਹਾਂ ਗੁੜ ਵੀ ਘੁਲ ਚੁੱਕਾ ਹੈ ਤੇ ਜੋ ਇਮਲੀ ਆ ਇਹਦੇ ਬੀਜ ਬਿਲਕੁਲ ਅਲੱਗ ਹੋ ਗਏ ਨੇ। ਹੁਣ ਆਪਾਂ ਇਹਨੂੰ ਛਾਣ ਕੇ ਇਹਦਾ ਜੋ ਪਲਪ ਹੈ ਉਹਨੂੰ ਅਲੱਗ ਕਰ ਲਾਂਗੇ। ਇਮਲੀ ਦੇ ਵਿੱਚ ਕਾਫੀ ਬੀਜ ਹੁੰਦੇ ਨੇ, ਤੁਸੀਂ ਪਹਿਲਾਂ ਹੱਥ ਦੇ ਨਾਲ ਸਾਰੇ ਬੀਜ ਵਿੱਚੋਂ ਕੱਢ ਲਓ। ਬਿਲਕੁਲ ਇਸ ਤਰੀਕੇ ਨਾਲ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਅਲੱਗ ਰੱਖ ਦਿੱਤਾ ਹੈ ਤੇ ਬਾਕੀ ਦਾ ਜੋ ਇਮਲੀ ਦਾ ਪਲਪ ਹੈ ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਲੈਣਾ ਹੈ। ਇਹਨੂੰ ਛਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ ਕਿਉਂਕਿ ਇਹਦੇ ਵਿੱਚ ਬਹੁਤ ਸਾਰੀ ਕਿਰਕ ਤੇ ਇਮਲੀ ਦੇ ਜੋ ਬੀਜ ਹੁੰਦੇ ਨੇ ਉਹਨਾਂ ਦੇ ਛਿਲਕੇ ਹੁੰਦੇ ਨੇ। ਤੁਸੀਂ ਕਿਸੇ ਮੋਟੀ ਛਾਨਣੀ ਦੇ ਨਾਲ ਹੀ ਇਹਨੂੰ ਛਾਣ ਲਿਓ ਕਿਉਂਕਿ ਬਰੀਕ ਦੇ ਨਾਲ ਇਹਦਾ ਪਲਪ ਨਹੀਂ ਨਿਕਲੇਗਾ ਤੇ ਮੋਟੀ ਦੇ ਵਿੱਚ ਇਹ ਆਸਾਨੀ ਨਾਲ ਛਾਣੀ ਜਾਂਦੀ ਆ। ਹੁਣ ਆਪਾਂ ਜਿਹੜਾ ਥੋੜ੍ਹਾ ਜਿਹਾ ਪਾਣੀ ਅਲੱਗ ਪਾ ਕੇ ਰੱਖਿਆ ਸੀ ਉਹ ਵੀ ਇਹਦੇ ਵਿੱਚ ਪਾ ਦਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਚਮਚ ਨਾਲ ਦਬਾਉਂਦੇ ਹੋਏ ਛਾਣ ਲਵਾਂਗੇ। ਇਮਲੀ ਦੀ ਚਟਨੀ ਬਣਾਉਣ ਦੇ ਬਹੁਤ ਸਾਰੇ ਤਰੀਕੇ ਹੁੰਦੇ ਨੇ, ਪਰ ਇਹ ਤਰੀਕਾ ਮੈਨੂੰ ਸਭ ਤੋਂ ਸੌਖਾ ਲੱਗਦਾ ਏ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਪਈ ਹਾਂ। ਤੁਸੀਂ ਇਸ ਤਰੀਕੇ ਨਾਲ ਜੇਕਰ ਪਹਿਲੀ ਵਾਰ ਵੀ ਚਟਨੀ ਬਣਾਓਗੇ ਤੇ ਬਹੁਤ ਵਧੀਆ ਬਣੇਗੀ। ਸਾਰਾ ਹੀ ਪਲਪ ਅਲੱਗ ਕਰਨ ਤੋਂ ਬਾਅਦ ਹੁਣ ਇੱਥੇ ਮੈਂ ਇੱਕ ਕੜਾਹੀ ਦੇ ਵਿੱਚ ਇਹਨੂੰ ਕੱਢ ਦੇਵਾਂਗੀ ਤੇ ਨਾਲ ਹੀ ਆਪਾਂ ਗੈਸ ਔਨ ਕਰ ਦੇਣਾ ਹੈ।
ਜਿਉਂ ਹੀ ਇਮਲੀ ਦੇ ਵਿੱਚ ਥੋੜਾ ਜਿਹਾ ਤੁਹਾਨੂੰ ਲੱਗੇ ਕਿ ਉਬਾਲ ਆਉਣਾ ਸ਼ੁਰੂ ਹੋਣ ਵਾਲਾ ਹੈ, ਇਹਦੇ ਵਿੱਚ ਆਪਾਂ 1 ਟੇਬਲ ਸਪੂਨ ਖੰਡ ਦਾ ਪਾ ਦੇਣਾ ਹੈ। ਜੇਕਰ ਤੁਸੀਂ ਇਕੱਲੀ ਖੰਡ ਪਾ ਕੇ ਬਣਾਓਗੇ ਤੇ ਤੁਸੀਂ ਇਸ ਸਟੇਜ ਦੇ ਉੱਪਰ ਜਿੰਨੀ ਤੁਹਾਨੂੰ ਇਮਲੀ ਦੇ ਵਿੱਚ ਖੰਡ ਪਾਉਣੀ ਆ ਪਾ ਸਕਦੇ ਜੇ। ਜੇਕਰ ਆਪਾਂ ਜਿੰਨੀ ਇਮਲੀ ਲਈ ਆ ਉਨੀ ਖੰਡ ਪਾਵਾਂਗੇ ਤੇ ਇਹ ਬਹੁਤ ਹੀ ਖੱਟੀ ਮਿੱਠੀ ਜਿਹੀ ਚਟਨੀ ਬਣੇਗੀ। ਬਾਕੀ ਤੁਸੀਂ ਇਹਨੂੰ ਆਪਣੇ ਹਿਸਾਬ ਦੇ ਨਾਲ ਘੱਟ ਖੱਟੀ ਵੀ ਬਣਾ ਸਕਦੇ ਜੇ। ਇਮਲੀ ਦੀ ਚਟਨੀ ਨੂੰ ਚੰਗੀ ਤਰ੍ਹਾਂ ਉਬਾਲ ਆਉਣਾ ਸ਼ੁਰੂ ਹੋ ਗਿਆ ਹੈ। ਹੁਣ ਇਹਦੇ ਵਿੱਚ ਆਪਾਂ 1 ਚਮਚ ਦੇ ਕਰੀਬ ਨਮਕ ਪਾ ਦੇਵਾਂਗੇ। ਜਿਉਂ ਹੀ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ, ਇਮਲੀ ਦੇ ਵਿੱਚ ਇੱਕਦਮ ਉਬਾਲ ਆਉਣਾ ਸ਼ੁਰੂ ਹੋ ਜਾਏਗਾ। ਇਸ ਲਈ ਤੁਸੀਂ ਗੈਸ ਦੀ ਫਲੇਮ ਥੋੜੀ ਘੱਟ ਕਰ ਦੇਣੀ ਆ। ਬਿਲਕੁਲ ਥੋੜੀ ਜਿਹੀ ਇਹਦੇ ਵਿੱਚ ਮੈਂ ਲਾਲ ਮਿਰਚ ਪਾ ਦਿੱਤੀ ਆ, ਇਹ ਕਸ਼ਮੀਰੀ ਲਾਲ ਮਿਰਚ ਸੀ। 1 ਚੁਟਕੀ ਦੇ ਕਰੀਬ ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾ ਦਿੱਤੀ ਆ। 1 ਟੀਸਪੂਨ ਇਹਦੇ ਵਿੱਚ ਮੈਂ ਸੁੰਢ ਦਾ ਪਾਊਡਰ ਪਾ ਦਿੱਤਾ ਹੈ। ਜਦੋਂ ਆਪਾਂ ਸੁੰਢ ਦਾ ਪਾਊਡਰ ਪਾਉਂਦੇ ਆ ਤੇ ਉਹਦੀਆਂ ਥੋੜੀਆਂ ਗੰਢਾਂ ਬਣ ਜਾਂਦੀਆਂ ਨੇ, ਪਰ ਜਲਦੀ ਹੀ ਇਹ ਗੰਢਾਂ ਘੁਲ ਜਾਂਦੀਆਂ ਨੇ। ਤੁਸੀਂ ਇਹਨੂੰ ਲਗਾਤਾਰ ਥੋੜਾ ਥੋੜਾ ਹਿਲਾਉਂਦੇ ਰਹਿਣਾ ਹੈ। ਇੱਥੇ ਮੈਂ ਬਿਲਕੁਲ ਅੱਧਾ ਟੀਸਪੂਨ ਜਿੰਨਾ ਕਾਲਾ ਨਮਕ ਪਾ ਦਿੱਤਾ ਹੈ। ਕਾਲਾ ਨਮਕ ਤੁਸੀਂ ਜ਼ਰੂਰ ਪਾਇਓ, ਚਟਨੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਚਟਨੀ ਨੂੰ ਜਲਦੀ ਸੰਘਣਾ ਕਰਨ ਵਾਸਤੇ ਤੇ ਜਲਦੀ ਬਣਾਉਣ ਵਾਸਤੇ ਇੱਥੇ ਮੈਂ ਥੋੜੇ ਜਿਹੇ ਪਾਣੀ ਦੇ ਵਿੱਚ 1 ਚਮਚ ਜਿੰਨਾ ਅਰਾਰੋਟ ਪਾਊਡਰ ਪਾ ਦਿੱਤਾ ਏ। ਅਰਾਰੋਟ ਪਾਊਡਰ ਨਾ ਹੋਵੇ ਤੁਸੀਂ ਮੈਦਾ ਜਾਂ ਆਟਾ ਵਰਤ ਸਕਦੇ ਜੇ। ਇਹਦੇ ਨਾਲ ਜਿਹੜੀ ਚਟਨੀ ਆ ਬਹੁਤ ਜਲਦੀ ਬਣ ਜਾਂਦੀ ਆ। ਠੰਡੇ ਪਾਣੀ ਵਿੱਚ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਜੋ ਇਮਲੀ ਦੀ ਇਹ ਚਟਨੀ ਬਣਦੀ ਪਈ ਆ ਇਹਦੇ ਵਿੱਚ ਪਾ ਦਾਂਗੇ। ਜਿਉਂ ਹੀ ਆਪਾਂ ਇਹ ਅਰਾਰੋਟ ਵਾਲਾ ਪਾਣੀ ਇਹਦੇ ਵਿੱਚ ਪਾਵਾਂਗੇ, ਚਟਨੀ 1-2 ਸਕਿੰਟਾਂ ਦੇ ਵਿੱਚ ਹੀ ਗਾੜੀ ਹੋਣੀ ਸ਼ੁਰੂ ਹੋ ਜਾਏਗੀ। ਤੁਸੀਂ ਦੇਖੋ ਚਟਨੀ ਇੱਕਦਮ ਗਾੜੀ ਹੋਣੀ ਸ਼ੁਰੂ ਹੋ ਗਈ ਆ। ਤੁਸੀਂ ਇਸ ਤਰੀਕੇ ਨਾਲ ਚਟਨੀ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਜਲਦੀ ਚਟਨੀ ਬਣਦੀ ਆ। ਤੇ ਇਸ ਚਟਨੀ ਨੂੰ ਆਪਾਂ 15 ਤੋਂ 20 ਦਿਨਾਂ ਵਾਸਤੇ ਫਰਿੱਜ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ। ਚਟਨੀ ਨੂੰ ਵਧੀਆ ਕਲਰ ਦੇਣ ਵਾਸਤੇ ਮੈਂ ਰੈੱਡ ਫੂਡ ਕਲਰ ਬਿਲਕੁਲ ਇੱਕ ਚੁਟਕੀ ਜਿੰਨਾ ਪਾ ਦਿੱਤਾ ਹੈ। ਜੇਕਰ ਹੋਵੇ ਤੁਸੀਂ ਪਾ ਸਕਦੇ ਜੇ। ਇਹਦੇ ਨਾਲ ਚਟਨੀ ਦਾ ਜੋ ਕਲਰ ਹੈ ਬਹੁਤ ਸੋਹਣਾ ਹੋ ਜਾਂਦਾ ਹੈ।
ਇਸ ਇਮਲੀ ਦੀ ਚਟਨੀ ਨੂੰ ਬਣਾਉਣ ਵਾਸਤੇ ਮੈਨੂੰ ਸਿਰਫ 20 ਮਿੰਟ ਦਾ ਸਮਾਂ ਲੱਗਾ ਏ। ਤੁਸੀਂ ਜਦੋਂ ਵੀ ਚਟਨੀ ਬਣਾਉਣੀ ਹੋਵੇ, ਇਮਲੀ ਨੂੰ ਤੁਸੀਂ 1 ਘੰਟਾ ਪਹਿਲਾਂ ਜ਼ਰੂਰ ਭਿਉਂ ਕੇ ਰੱਖੋ। ਤੇ ਤੁਸੀਂ ਦੇਖੋ ਕਿੰਨੀ ਸੋਹਣੀ ਚਟਨੀ ਆਪਾਂ ਘਰ ਵਿੱਚ ਆਸਾਨੀ ਨਾਲ ਤਿਆਰ ਕਰ ਸਕਦੇ ਹਾਂ। ਇਸ ਚਟਨੀ ਨੂੰ ਆਪਾਂ ਲੰਬੇ ਸਮੇਂ ਤੱਕ ਸਟੋਰ ਵੀ ਕਰ ਸਕਦੇ ਹਾਂ ਤੇ ਜਿਸ ਤਰ੍ਹਾਂ ਚਾਹੀਏ, ਜਿਸ ਵੀ ਸਨੈਕ ਨਾਲ ਚਾਹੀਏ, ਆਪਾਂ ਇਹਦੀ ਵਰਤੋਂ ਕਰ ਸਕਦੇ ਹਾਂ। ਇੱਥੇ ਮੈਂ ਚਟਨੀ ਨੂੰ ਵਧੀਆ ਜਿਹੀ ਲੁੱਕ ਦੇਣ ਵਾਸਤੇ ਥੋੜ੍ਹੇ ਜਿਹੇ ਖਰਬੂਜੇ ਦੇ ਬੀਜ ਪਾ ਦਿੱਤੇ ਨੇ। ਤੁਹਾਡੇ ਕੋਲ ਅੰਗੂਰ ਜਾਂ ਕੇਲੇ ਹੋਣ, ਤੁਸੀਂ ਉਹ ਵੀ ਪਾ ਸਕਦੇ ਜੇ। ਅਕਸਰ ਹੀ ਵਿਆਹ ਸ਼ਾਦੀਆਂ ਵਿੱਚ ਜੋ ਚਟਨੀ ਹੁੰਦੀ ਆ, ਉਹਦੇ ਵਿੱਚ ਇਹ ਸਭ ਚੀਜ਼ਾਂ ਹੁੰਦੀਆਂ ਨੇ ਤੇ ਖਾਣ ਵਿੱਚ ਵੀ ਇਹ ਬਹੁਤ ਜ਼ਿਆਦੀਆਂ ਸਵਾਦ ਲੱਗਦੀਆਂ ਨੇ। ਚਟਨੀ ਬਣ ਕੇ ਬਿਲਕੁਲ ਤਿਆਰ ਏ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜਿਹੀ ਵੀਡੀਓ ਦੇ।